ਆਹ ਦੇਖੋ ਜੀ, ਰਾਤ ਦਾ 12:45 ਦਾ ਟਾਈਮ ਹੈ ਤੇ ਅਸੀਂ ਸਾਰੇ ਸੁੱਤੇ ਸੀਗੇ ਤੇ ਇੱਕਦਮ ਨਾ ਖੜਕਾ ਜਿਹਾ ਹੋਇਆ, ਜਿਵੇਂ ਕੋਈ ਪਟਾਕਾ ਜਿਹਾ ਪਿਆ ਹੁੰਦਾ। ਜਦੋਂ ਅਸੀਂ ਜਾ ਕੇ ਵੇਖਿਆ ਜੀ ਰਸੋਈ 'ਚ, ਤੇ ਸਾਡਾ ਜਿਹੜਾ ਗੈਸ ਸੀ ਉਹਨੂੰ ਅੱਗ ਲੱਗ ਗਈ ਸੀਗੀ। ਕਿਉਂ ਜੀ ਇਹ ਨਾ ਸਾਡਾ ਜਿਹੜਾ ਗੈਸ ਉੱਪਰੋਂ ਕੱਚ ਦਾ ਸੀਗਾ ਤੇ ਅੱਗ ਲੱਗਣ ਕਰਕੇ ਇਹਦਾ ਨਾ ਇੱਕਦਮ ਹੀ ਆ ਵੀ ਸਾਰਾ ਕੱਚ ਜਿਹੜਾ ਉਹ ਖਿੱਲਰ ਗਿਆ ਵਾ, ਯਾਨੀ ਕਿ ਅੱਗ ਪੈ ਗਈ ਚੁੱਲ੍ਹੇ ਨੂੰ। ਇੰਨਾ ਸ਼ੁਕਰ ਆ ਵੀ ਸਿਲੰਡਰ ਨੂੰ ਅੱਗ ਨਹੀਂ ਲੱਗੀ। ਜੇ ਸਿਲੰਡਰ ਨੂੰ ਅੱਗ ਲੱਗ ਜਾਂਦੀ ਤੇ ਸਾਰਾ ਕੁਝ ਖਤਮ ਹੋ ਜਾਣਾ ਸੀਗਾ, ਪਰ ਪਰਮਾਤਮਾ ਵਾਹਿਗੁਰੂ ਜੀ ਨੇ ਸਾਨੂੰ ਹੱਥ ਦੇ ਕੇ ਰੱਖ ਲਿਆ। ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੇ ਕੱਚ ਵਾਲੇ ਚੁੱਲ੍ਹੇ ਆ ਨਾ, ਇਹ ਯੂਜ਼ ਕਰਿਆ ਕਰੋ। ਜਿਨ੍ਹਾਂ ਦੇ ਉੱਪਰ ਕੱਚ ਲੱਗਾ ਹੁੰਦਾ, ਦੂਜੇ ਚੁੱਲ੍ਹੇ ਹੀ ਸੇਫ ਨੇ। ਤੇ ਆਹ ਵੇਖੋ, ਸਾਰੀ ਰਸੋਈ 'ਚ ਕੱਚ ਕੱਚ ਹੋਇਆ ਪਿਆ ਤੇ ਜੇ ਕਿਤੇ ਸਿਲੰਡਰ ਨੂੰ ਅੱਗ ਲੱਗ ਜਾਂਦੀ ਤਾਂ ਸ਼ਾਇਦ ਅੱਜ ਅਸੀਂ ਵੀਡੀਓ ਪਾਉਣ ਜੋਗੇ ਨਹੀਂ ਹੋਣਾ। ਪਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਿ ਚੁੱਲ੍ਹੇ ਨਾ ਯੂਜ਼ ਕਰਿਆ ਕਰੋ, ਬਹੁਤ ਖਤਰਨਾਕ ਨੇ। ਆਹ ਦੇਖੋ ਜੀ, ਰਾਤ ਦਾ 12:45 ਦਾ ਟਾਈਮ ਹੈ ਤੇ ਅਸੀਂ ਸਾਰੇ ਸੁੱਤੇ ਸੀਗੇ ਤੇ ਇੱਕਦਮ ਨਾ ਖੜਕਾ ਜਿਹਾ ਹੋਇਆ, ਜਿਵੇਂ ਕੋਈ ਪਟਾਕਾ ਜਿਹਾ ਪਿਆ ਹੁੰਦਾ। ਜਦੋਂ ਅਸੀਂ ਜਾ ਕੇ ਵੇਖਿਆ ਜੀ ਰਸੋਈ 'ਚ, ਤੇ ਸਾਡਾ ਜਿਹੜਾ ਗੈਸ ਸੀ ਉਹਨੂੰ ਅੱਗ ਲੱਗ ਗਈ ਸੀਗੀ। ਕਿਉਂ ਜੀ ਇਹ ਨਾ ਸਾਡਾ ਜਿਹੜਾ ਗੈਸ ਉੱਪਰੋਂ ਕੱਚ ਦਾ ਸੀਗਾ ਤੇ ਅੱਗ ਲੱਗਣ ਕਰਕੇ ਇਹਦਾ ਨਾ ਇੱਕਦਮ ਹੀ ਆ ਵੀ ਸਾਰਾ ਕੱਚ ਜਿਹੜਾ ਉਹ ਖਿੱਲਰ ਗਿਆ ਵਾ।